ਖੰਨਾ ਦੇ ਮਲੇਰਕੋਟਲਾ ਰੋਡ ਤੇ ਵਿਵੇਕ ਕਰਿਆਨਾ ਸਟੋਰ ਤੇ ਅੱਠ ਅਪ੍ਰੈਲ ਦੀ ਰਾਤ ਨੂੰ ਗੋਲੀਬਾਰੀ ਕਰਨ ਵਾਲੇ ਚਾਰ ਲੁਟੇਰਿਆਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ। ਗ੍ਰਿਫਤਾਰੀ ਦੇ ਦੌਰਾਨ ਇਹਨਾਂ ਚੋਂ ਦੋ ਲੁਟੇਰਿਆਂ ਦੀਆਂ ਲੱਤਾਂ ਵੀ ਟੁੱਟ ਗਈਆਂ। ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਲੁਟੇਰਿਆਂ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ ਅਤੇ ਜਦੋਂ ਪੁਲਿਸ ਨੇ ਜਵਾਬ ਦੇ ਵਿੱਚ ਹਵਾਈ ਫਾਇਰ ਕੀਤੇ ਤਾਂ ਬਚਾਅ ਕਰਦਿਆਂ ਲੁਟੇਰਿਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਦੋ ਲੁਟੇਰੇ ਡਿੱਗ ਪਏ ਅਤੇ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ। ਇਹਨਾਂ ਦੋ ਲੁਟੇਰਿਆਂ ਦੇ ਵਿੱਚੋਂ ਮਨਦੀਪ ਸਿੰਘ ਡਿੱਕੀ ਵਾਸੀ ਗਿੱਲ ਅਤੇ ਨਰਿੰਦਰ ਸਿੰਘ ਨੂਰੀ ਵਾਸੀ ਕੁਟੀਨ ਸ਼ਾਮਿਲ ਹੈ। ਦੋਵੇਂ ਅਪਰਾਧੀ ਹਨ ਅਤੇ ਇਹਨਾਂ ਵਿਰੁੱਧ ਕਈ ਮਾਮਲੇ ਪਹਿਲਾਂ ਵੀ ਦਰਜ ਹਨ। ਲੁੱਟ ਦੇ ਮਾਮਲੇ ਦੇ ਵਿੱਚ ਚਾਰ ਵਿਅਕਤੀ ਸ਼ਾਮਿਲ ਸਨ ਅਤੇ ਪੁਲਿਸ ਵੱਲੋਂ ਇਹਨਾਂ ਦੇ ਤਿੰਨ ਹੋਰ ਸਾਥੀਆਂ ਨੂੰ, ਯਾਨੀ ਕਿ ਸੱਤ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ।
ਅੱਠ ਤਾਰੀਖ ਨੂੰ ਇੱਕ ਅ, ਅ, ਮੁਨੀਸ਼ ਸਿੰਗਲਾ ਅ, ਨਾਂ ਦੇ ਪਰਸਨ ਦੀ ਇੱਕ ਅ, ਕਰਿਆਨੇ ਅ, ਦੀ ਦੁਕਾਨ ਹੈਗੀ, ਅ, ਜਿੱਥੇ ਸਾਢੇ ਅੱਠ ਵਜੇ ਕੇ ਤਕਰੀਬਨ ਚਾ- ਚਾਰ ਫੇਸਿਸ ਕਵਰਡ ਪਰਸਨ ਨੇ ਉਨ- ਉਹਦੀ ਦੁਕਾਨ ਦੇ ਅ- ਅੰਦਰ ਐਂਟਰ ਕੀਤਾ ਤੇ ਗਨ ਪੁਆਇੰਟ 'ਤੇ ਰੋਬਰੀ ਕਰਨ ਦੀ ਅ, ਕੋਸ਼ਿਸ਼ ਕੀਤੀ ਸੀਗੀ, ਬਟ ਕਿਉਂਕਿ ਦੁਕਾਨਦਾਰ ਨੇ ਰੋਲਾ ਵਗੈਰਾ ਪਾਤਾ ਸੀਗਾ ਤੇ ਉਥੋਂ ਇੱਕ ਇਹਨਾਂ ਨੇ ਆਲਦੋ ਰਾਊਂਡ ਫਾਇਰ ਕੀਤਾ ਸੀਗਾ, ਬਟ ਉਹ ਮੌਕੇ ਤੋਂ ਭੱਜ ਗਏ ਸੀਗੇ ਤੇ ਰੋਬਰੀ ਨਹੀਂ ਕਰ ਪਾਏ ਸੀ। ਪਰ ਕਿਉਂਕਿ ਇਹ, ਅ, ਜੋ ਕ੍ਰਾਈਮ ਹੈਗਾ ਬੜਾ ਸੰਜੀਦਾ ਤੇ ਇੰਪੋਰਟੈਂਟ ਔਰ ਕਾਫੀ ਜ਼ਿਆਦਾ ਸੰਗੀਨ ਅ, ਜ- ਜੁਰਮ ਸੀਗਾ, ਤੇ ਇੱਥੇ ਵੀ ਐਸਪੀਡੀ ਦੇ ਅੰਡਰ ਟੀਮਸ ਬਣਾਈ ਗਈ ਤੇ ਸਪੈਸ਼ਲੀ ਉਹਨੂੰ ਡੀਐਸਪੀ ਖੰਨਾ ਤੇ ਅ, ਉਹਨਾਂ ਦੇ ਐਸਐਚਓ ਲੀਡ ਕਰ ਰਹੇ ਸੀਗੇ। ਇੱਥੇ ਵੀ ਸੀਸੀਟੀਵੀ ਟ੍ਰੇਲ ਨੂੰ ਐਸਟੈਬਲਿਸ਼ ਕੀਤਾ ਗਿਆ ਅ, ਅ, ਤੇ ਕਾਫੀ ਦੂਰ ਤੱਕ ਸਾਡੀ ਟੀਮਸ ਪਹੁੰਚੀ, ਅਮਲੋਹ ਤੇ ਨਾਭਾ ਤੱਕ ਸਾਡੀ ਟੀਮਸ ਪਹੁੰਚੀ ਤੇ ਅਲਟੀਮੇਟਲੀ ਸਾਡੀ ਟੀਮ ਨੂੰ ਵੱਡੀ ਇਹਦੇ ਵਿੱਚ ਰਿਕਵਰੀਜ਼ ਵੀ ਹੋਈ ਹੈ ਤੇ ਵੱਡੀ ਅ, ਵੱਡਾ ਸਕਸੈਸ ਮਿਲਿਆ। ਇਹਦੇ ਵਿੱਚ ਮੁੱਖ ਰੂਪ ਤੋਂ ਛੇ ਪਰਸਨ ਦੀ ਅਰੈਸਟ ਹੋਈ ਹੈ, ਜਿਹਦੇ ਵਿੱਚ ਵਿਕਰਮਜੀਤ ਉਰਫ ਸ਼ਿੰਦਾ, ਦੀਪਕ ਉਰਫ ਦੀਪੀ ਤੇ ਗੁਰਦੀਪ ਸਿੰਘ ਉਰਫ ਦੀਪੀ। ਇਹਨਾਂ ਦੀ ਅ, ਇਹਨਾਂ ਨੂੰ ਅ, ਸਦਰ ਖੰਨਾ ਦੇ ਵਿਖੇ ਇੱਕ ਅ, ਤਬਲਾ ਪਿੰਡ ਹੈਗਾ, ਅ, ਜੋ ਕਿ ਇੱਕ ਹੋਰ ਅਕਿਊਜ਼ਡ ਦੇ ਰਿਲੇਟਿਵ ਦਾ ਘਰ ਸੀਗਾ, ਉੱਥੋਂ ਇਹਨਾਂ ਦੀ ਅਰੈਸਟ ਹੋਈ ਹੈ। ਉਹਦੇ ਅ, ਉਦੋਂ ਬਾਅਦ ਫਿਰ ਜਦੋਂ ਇਹਨਾਂ ਦੀ ਪੁੱਛਗਿੱਛ ਹੋਈ ਤੇ ਫਿਰ ਅ, ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਇਹਨਾਂ ਇਹਨਾਂ ਦੇ ਨਾਲ ਦੋ ਹੋਰ ਮੁਜਰਿਮ ਸੀਗੇ, ਨਰਿੰਦਰ ਸਿੰਘ ਉਰਫ ਨੂਰੀ ਤੇ ਇੱਕ ਮਨਦੀਪ ਸਿੰਘ ਉਰਫ ਡਿੱਕੀ। ਇਹ ਇਹ ਪੰਜ ਬੰਦੇ ਸੀਗੇ ਜਿਨ੍ਹਾਂ ਨੇ ਇਸ ਜੋ ਅ, ਉਹ ਜੋ ਅ, ਵਾਰਦਾਤ ਸੀਗੀ, ਇਹਨੂੰ ਅੰਜਾਮ ਦਿੱਤਾ ਸੀਗਾ। ਇਹਨਾਂ ਨੂੰ ਪਨਾਹ ਦੋ ਪਰਸਨ ਨੇ ਦਿੱਤੀ ਸੀਗੀ, ਇੱਕ ਤਾਂ ਅਭਿਸ਼ੇਕ ਸਿੰਘ ਉਰਫ ਮਨੂ ਤੇ ਜਿਹਨੇ ਇਹਨਾਂ ਨੂੰ ਪਨਾਹ ਦਿੱਤੀ, ਤੇ ਇਹਨਾਂ ਨੂੰ ਅ, ਜੋ ਵਾਰਦਾਤ ਕਰਨ ਵੇਲੇ ਮੋਟਰਸਾਈਕਲ ਸੀਗੀ, ਉਹ ਇੱਕ ਸਾਹਿਲ ਅ, ਉਰਫ ਡੇਲੀ ਅ, ਨਾਂ ਦੇ ਪਰਸਨ ਨੂੰ ਅਵੇਲ ਕਰਾਈ ਸੀਗੀ। ਤੇ ਅਭਿਸ਼ੇਕ ਤੇ ਅ, ਸਾਹਿਲ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਰਿੰਦਰ ਸਿੰਘ ਤੇ ਮਨਦੀਪ ਸਿੰਘ ਅ, ਉਰਫ ਡਿੱਕੀ ਇੱਥੇ ਏਰੀਆ ਦੇ ਵਿੱਚ ਹੀ ਹੈ। ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਲੈ ਕੇ ਜਾ ਹੀ ਰਹੀ ਸੀ ਉਹਨਾਂ ਦੀ ਭਾਲ ਦੇ ਲਈ, ਤੇ ਅੱਗੇ ਤੋਂ ਅ, ਦੋ ਪਰਸਨ ਇੱਕ ਮੋਟਰਸਾਈਕਲ ਦੇ ਉੱਪਰ ਆਂਦੇ ਦਿਖੇ। ਅਭਿਸ਼ੇਕ ਸਿੰਘ ਅਭਿਸ਼ੇਕ ਉਰਫ ਮੰਨੂ ਨੇ ਉਹਨਾਂ ਦੀ ਸ਼ਨਾਖਤ ਕੀਤੀ ਤੇ ਜਦੋਂ ਪੁਲਿਸ ਨੇ ਉਹਨਾਂ ਦੇ ਪਿੱਛੇ ਫੋਲੋ ਕੀਤਾ ਤੇ ਇੱਕ ਹੌਟ ਚੇਜ਼ ਦੇ ਅੰਦਰ ਹੀ ਇਹਨਾਂ ਦੀ ਅ, ਅ, ਇਹਨਾਂ ਦੀ ਅਰੈਸਟ ਹੋਈ ਹੈ, ਜਿਸ ਬ- ਅ, ਦੌਰਾਨੇ ਇਸ ਹੌਟ ਚੇਜ਼ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਨੇ ਵੀ ਜਲਾ- ਜਵਾਬੀ ਫਾਇਰਿੰਗ ਕੀਤੀ ਅ, ਤੇ ਜਦੋਂ ਪੁਲਿਸ ਦੀ ਫਾਇਰਿੰਗ ਹੋਈ ਤੇ ਇਹਨਾਂ ਨੇ ਪਲਟ ਕੇ ਦੇਖਿਆ ਔਰ ਇਹਨਾਂ ਦਾ ਬੈਲੈਂਸ ਵਿਗੜ ਗਿਆ ਤੇ ਆਪਣੇ ਮੋਟਰਸਾਈਕਲ ਤੋਂ ਗ- ਡਿੱਗ ਪਏ ਤੇ ਇਹਨਾਂ ਦੇ I think ਘੁਟਨੇ ਤੇ ਫ੍ਰੈਕਚਰ ਵੀ ਆਇਆ ਹੈਗਾ ਤੇ ਹਜੇ ਉਹ ਦੋਨੋਂ ਹਸਪੀਟਲਾਈਜ਼ਡ ਨੇ ਤੇ ਅੰਡਰ ਟਰੀਟਮੈਂਟ ਹੈ। ਤੇ ਇਸ ਅ, ਇਹਨਾਂ ਦੇ ਕੋਲੋਂ ਟੋਟਲ ਜੋ ਸਾਰੇ ਮੁਜਰਿਮ ਹੈ, ਇਹਨਾਂ ਦੇ ਕੋਲੋਂ ਸਾਨੂੰ ਅ, ਦੋ ਤੀਹ ਬੋਰ ਦੇ ਪਿਸਟਲ, ਇੱਕ ਬੱਤੀ ਬੋਰ ਦਾ ਪਿਸਟਲ, ਇੱਕ ਏਅਰ ਪਿਸਟਲ ਤੇ ਇੱਕ ਦੇਸੀ ਕੱਟਾ, ਨੌਂ ਲਾਈਵ ਰਾਉਂਡਸ ਤੇ ਪੰਜ ਮੈਗਜ਼ੀਨਸ ਤੇ ਇਹਦੇ ਨਾਲ ਨਾਲ ਦੋ ਸਪਲੈਂਡਰ ਬਿਨਾਂ ਨੰਬਰੀ ਮੋਟਰ ਬਾਈਕਸ ਬਰਾਮਦ ਹੋਈ ਹੈ। ਇਹ ਦੋਨੋਂ ਮੋਟਰ ਬਾਈਕਸ ਇਹਨਾਂ ਨੇ ਅ, ਦੌਰਾਨੇ ਵਾਰਦਾਤ ਇਸਤੇਮਾਲ ਕੀਤੀ ਸੀਗੀ। ਅ, ਦੱਸਣਯੋਗ ਆ ਹੈਗਾ ਕਿ ਜੋ ਮਨਦੀਪ ਸਿੰਘ ਉਰਫ ਡਿੱਕੀ ਹੈਗਾ ਤੇ ਇਹਦਾ ਜੋ ਸਾਥੀ ਵਿਕਰਮਜੀਤ ਸਿੰਘ ਉਰਫ ਸ਼ਿੰਦਾ ਹੈ, ਇਹਨਾਂ ਦੇ ਉੱਪਰ ਅ, ਦੋ ਹੋਰ ਉੱਦਾਂ ਤੋਂ ਇਹਨਾਂ ਦੇ ਉੱਪਰ ਬਹੁਤ ਸਾਰੇ ਮੁਕੱਦਮੇ, ਟੋਟਲ ਇਹਨਾਂ ਦੇ ਉੱਪਰ ਚੌਦਾਂ ਤੋਂ ਉੱਪਰ ਮੁਕੱਦਮੇ ਹੈ, ਬਟ ਰੀਸੈਂਟਲੀ ਇਹਨਾਂ ਦੇ ਅ, ਦੋ ਅਟੈਂਪਟ ਟੂ ਮਰਡਰ ਇਹਨਾਂ ਦੇ ਉੱਪਰ ਕੇਸਿਸ ਦਰਜ ਹੈ, ਜੋ ਲੁਧਿਆਣਾ ਵਿਖੇ ਸਦਰ ਤੇ ਦੁੱਗਰੀ ਥਾਣੇ ਦੇ ਏਰੀਆ ਦੇ ਵਿੱਚ ਇਹਨਾਂ ਨੇ ਦੋ ਵਾਰਦਾਤ ਵਾਰਦਾਤਾਂ ਨੂੰ ਅੰਜਾਮ ਦਿੱਤਾ। ਤੇ ਇਹਦੇ ਨਾਲ ਨਾਲ ਇਹਨਾਂ ਨੇ ਇੱਕ ਖਮਾਣੋ ਵਿਖੇ ਇੱਕ ਫਾਇਰਿੰਗ ਵੀ ਕੀਤੀ ਸੀਗੀ, ਉਹ ਵੀ ਕਾਫੀ ਇੰਪੋਰਟੈਂਟ ਹੈ, ਉਹਦੀ ਵੀ ਅਸੀਂ ਤਫਤੀਸ਼ ਕਰ ਰਹੇ ਹਾਂ। ਇਹਦੇ ਨਾਲ ਨਾਲ ਜੋ ਇਹਨਾਂ ਦੇ ਬਾਕੀ ਵੀ ਸਾਥੀ ਹੈ, ਇੱਦਾਂ ਦੇ ਕੇਸਿਸ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਰਹੀ ਹੈ। ਤੇ ਇੱਕ ਵੱਡਾ ਜੋ ਇੱਕ ਗੈਂਗ ਸੀਗਾ, ਅ, ਪੁਲਿਸ ਦੀ ਅ, ਅ, ਇੱਕ ਟਾਈਮਲੀ ਇੰਟਰਵੈਂਸ਼ਨ ਤੇ ਪ- ਪੁਲਿਸ ਦੀ ਬਹੁਤ ਵਧੀਆ ਤਰੀਕੇ ਨਾਲ ਦੀ ਤਫਤੀਸ਼, ਇੱਕ ਸਾਇੰਟੀਫਿਕ ਤਫਤੀਸ਼ ਕਰਦੇ ਹੋਏ ਜੋ ਅੱਜ ਇਹ ਸਕਸੈਸ ਮਿਲਾ, ਇਹਦੇ ਨਾਲ ਇੱਕ ਵੱਡਾ ਗੈਂਗ ਨੂੰ ਵੀ ਪੁਲਿਸ, ਖੰਨਾ ਪੁਲਿਸ ਨੇ ਅ, ਇਸ ਚੀਜ਼ ਨੂੰ ਅਨਅਰਥ ਕੀਤਾ ਹੈਗਾ।
ਜਿਹੜੀ ਕ੍ਰਾਸ ਫਾਇਰਿੰਗ ਹੋਈ ਹੈ, ਕਿਸੇ ਮੁਲਾਜ਼ਮ ਤੇ ਸੱਟ ਪੇਟ?
ਨਹੀਂ, ਮੁਲਾਜ਼ਮ ਤੇ ਨਹੀਂ, ਕਿਉਂਕਿ ਉਹ ਬਾਈਕ ਦੇ ਉੱਪਰ ਸਵਾਰ ਸੀਗੇ। ਉਹਨਾਂ ਨੇ ਵੀ ਅ, ਆਪਣੇ ਬਚਾਅ ਦੇ ਵਿੱਚ ਕੀਤਾ ਤੇ ਪੁਲਿਸ ਨੇ ਵੀ ਹਵਾਈ ਫਾਇਰ ਕੀਤਾ ਤਾਂ ਕਿ ਇਹਨਾਂ ਨੂੰ ਰੋਕਿਆ ਜਾ ਸਕੇ, ਕਿਉਂਕਿ ਇਹਨਾਂ ਨੂੰ ਫੜਨਾ ਇੰਪੋਰਟੈਂਟ ਸੀਗਾ। ਤੇ ਅ, ਇਹ ਹੌਟ ਚੇਜ਼ ਦੇ ਵਿੱਚ ਹੀ ਪੁਲਿਸ ਨੇ ਦੋਨੋਂ ਪੱਖ- ਪੱਖੋਂ ਇਹਨਾਂ ਨੂੰ ਘੇਰਾ ਪਾਇਆ ਤੇ ਅ, ਇਹ ਫਿਰ ਆਪਣੀ ਬਾਈਕ ਤੋਂ ਡਿੱਗ ਪਏ ਤੇ ਤਾਂ ਹੀ ਇਹਨਾਂ ਦਾ ਫਿਰ ਅ, ਫਿਰ ਇਹਨਾਂ ਨੂੰ ਫੜਿਆ ਗਿਆ।
ਤੇ ਐਡਮਿਟ ਵਗੈਰਾ ਕਰਾਏ ਗਏ ਨੇ?
ਹਾਂਜੀ, ਇਹ ਐਡਮਿਟ ਹੈ ਸਿਵਲ ਹਸਪੀਟਲ ਵਿਖੇ, ਇਹਨਾਂ ਦੇ ਇਲਾਜ ਚੱਲ ਰਿਹਾ ਹੈਗਾ।